ਜੀ ਸਰ।
ਮੈਂ ਯੁੱਧਵੀਰ ਸਿੰਘ, ਪ੍ਰੈਜ਼ੀਡੈਂਟ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ, ਆਪਣੇ ਆਪ ਨੂੰ ਬਹੁਤ ਭਾਗਿਆਸ਼ਾਲੀ ਸਮਝਣ ਡਿਆ ਕਿ ਮੇਰੇ ਗਰੀਬ ਘਰ ਦੇ ਵਿੱਚ ਬਜਰੰਗ ਦਲ ਵਾਲੇ, ਵਿਸ਼ਵ ਹਿੰਦੂ ਪਰਿਸ਼ਦ ਵਾਲੇ, ਸਨਾਤਨ ਧਰਮ ਵਾਲੇ, ਇਹ ਸਾਰੇ ਹੀ ਸ਼੍ਰੀ ਰਾਮਚੰਦਰ ਜੀ ਦੇ ਅਯੋਧਿਆ ਮੰਦਿਰ ਦਾ ਨਿਰਮਾਣ ਜਿਹੜਾ ਹੋਇਆ ਹੈ, ਉਸ ਦੇ ਉਪਲਕਸ਼ ਵਿੱਚ 22 ਜਨਵਰੀ ਨੂੰ ਕਾਫੀ ਦੇਰ ਤੋਂ ਅਨਾਉਂਸਮੈਂਟ ਹੋ ਚੁੱਕੀ ਸੀ ਕਿ ਪ੍ਰਾਣ ਪ੍ਰਤਿਸ਼ਠਾ ਅਯੋਧਿਆ 'ਚ ਹੋਣੀ ਆ। ਇਹਨਾਂ ਸਾਰੇ ਲੋਕੀ ਉੱਥੇ ਸ਼ਾਇਦ ਨਾ ਪਹੁੰਚ ਸਕਣ, ਇਸ ਕਰਕੇ ਇੱਕ ਪ੍ਰੋਗਰਾਮ ਬਣਾਇਆ ਗਿਆ ਕਿ ਪਿੰਡ-ਪਿੰਡ ਦੇ ਵਿੱਚ, ਘਰ-ਘਰ ਦੇ ਵਿੱਚ 22 ਤਰੀਕ ਨੂੰ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਘਰ ਬੈਠੇ ਹੀ ਆਪਾਂ ਸ਼ਾਮਲ ਹੋ ਸਕਨੇ ਆ, ਕਿਉਂਕਿ ਸ਼੍ਰੀ ਰਾਮ ਜੀ ਤੇ ਭਗਵਾਨ ਨੇ, ਉਹ ਸਾਰੇ ਹੀ ਘਰਾਂ ਦੇ ਵਿੱਚ ਆ, ਸਾਰੇ ਦੇ ਮਨਾਂ ਦੇ ਵਿੱਚ ਹੈ। ਸੋ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਜਾਂ ਉਹਨਾਂ ਦੇ ਫੰਕਸ਼ਨ ਦੇ ਵਿੱਚ 22 ਤਰੀਕ ਨੂੰ ਥਾਂ ਥਾਂ ਤੇ ਸ਼ੋਭਾ ਯਾਤਰਾ ਵੀ ਨਿਕਲਣੀ ਹੈ, ਹਰ ਮੰਦਰ ਦੇ ਵਿੱਚ ਉਹਨਾਂ ਦਾ ਗੁਣਗਾਨ ਹੋਣਾ ਹੈ, ਹਰ ਘਰ ਦੇ ਵਿੱਚ। ਚਲੋ LED ਦੀ ਗੱਲ ਤੁਸੀਂ ਕੀਤੀ ਹੈ, ਹੋ ਸਕਦਾ ਕਿਸੇ ਮੰਦਰ 'ਚ ਨਾ ਵੀ ਹੋਵੇ, ਪਰ ਹਰ ਘਰ ਦੇ ਵਿੱਚ ਟੀਵੀ ਹੈਗੇ ਆ। ਟੀਵੀ ਦੇ ਵਿੱਚ 22 ਤਰੀਕ ਨੂੰ ਲਾਈਵ ਪ੍ਰੋਗਰਾਮ ਅਯੋਧਿਆ ਤੋਂ ਹੋਣਾ ਹੈ। ਉਹ ਸਾਰੇ ਆਪਣੇ ਆਪਣੇ ਘਰਾਂ 'ਚ ਬੈਠ ਕੇ ਵੀ ਦੇਖ ਸਕਦੇ ਆ। ਜਿਨ੍ਹਾਂ ਮੰਦਰਾਂ ਦੇ ਵਿੱਚ LED ਦਾ ਪ੍ਰੋਗਰਾਮ ਹੈਗਾ, ਉੱਥੇ ਜਾ ਕੇ ਵੇਖ ਸਕਦੇ ਆ, ਔਰ ਜਿਨ੍ਹਾਂ ਕੋਲ ਨਹੀਂ ਹੈਗਾ, ਉਹ ਆਪਣੇ ਘਰਾਂ 'ਚ ਵੀ ਆਪਣੇ ਟੀਵੀ ਦੇ ਮੂਹਰੇ ਬੈਠ ਕੇ ਤੇ ਪ੍ਰਾਣ ਪ੍ਰਤਿਸ਼ਠਾ ਦਾ ਪੂਰਾ ਪ੍ਰੋਗਰਾਮ ਆਪਣੇ ਘਰਾਂ 'ਚ ਬੈਠੇ ਵੇਖ ਸਕਦੇ ਆ। ਇਹਨਾਂ ਚੀਜ਼ਾਂ ਨਾਲ ਵੇਖਣ ਨਾਲ ਸਾਡੇ ਮਨਾਂ ਦੇ ਵਿੱਚ ਇੱਕ ਆਸਥਾ ਨਵੀਂ ਪੈਦਾ ਹੋਏਗੀ। ਵੈਸੇ ਤਾਂ ਰਾਮ ਭਗਵਾਨ ਜੀ ਨੂੰ ਹਰ ਜੀ ਜਾਣਦਾ ਹੈ, ਚਾਹੇ ਕਿਸੇ ਵੀ ਕਮਿਊਨਿਟੀ ਦਾ ਬੰਦਾ ਹੈ, ਕਿਸੇ ਵੀ ਧਰਮ ਦਾ ਬੰਦਾ ਹੈ, ਹਰ ਵੇਲੇ ਰਾਮ ਜੀ ਦਾ ਨਾਮ ਲੈਂਦੇ ਆ। ਸਵੇਰੇ ਸਵੇਰੇ, ਸ਼ਾਮੀ ਕੀਰਤਨਾਂ ਹੁੰਦੀਆਂ ਨੇ। ਸੋ ਇਹ ਇੱਕ ਸਪੈਸ਼ਲ ਦਿਨ ਹੈ ਜਿਹਦੇ ਵਿੱਚ ਸਭ ਨੂੰ ਇਸ ਸਮਾਰੋਹ ਵਿੱਚ ਆਪਣੇ ਆਪ ਨੂੰ ਪੇਸ਼ ਕਰਕੇ ਭਾਗਿਆਸ਼ਾਲੀ ਬਣਨ ਦਾ ਮੌਕਾ ਹੈ। ਤਾਂ ਮੇਰੀ ਵੀ ਰਿਕੁਐਸਟ ਇਹ ਹੈ ਕਿ ਸਾਰੇ ਹੀ ਉਸ ਦਿਨ ਦੇ ਉੱਤੇ ਟੀਵੀ ਤੇ ਲਾਈਵ ਪ੍ਰੋਗਰਾਮ ਦੇਖਣ। ਪਲੱਸ ਇੱਕ ਹੋਰ ਜਿਹੜਾ ਨਵਾਂ ਪ੍ਰੋਗਰਾਮ ਹੈ ਕਿ ਜਿਸ ਤਰ੍ਹਾਂ ਦੀਵਾਲੀ ਵੀ ਆਪਾਂ ਸ਼੍ਰੀ ਰਾਮਚੰਦਰ ਜੀ ਦੇ ਨਾਲ ਹੀ ਸੰਬੰਧਿਤ ਫੰਕਸ਼ਨ ਮਨਾਉਂਦੇ ਆ, ਔਰ 22 ਤਰੀਕ ਨੂੰ ਵੀ ਸ਼੍ਰੀ ਰਾਮਚੰਦਰ ਜੀ ਦੇ ਨਾਲ ਹੀ ਸੰਬੰਧਿਤ ਪ੍ਰੋਗਰਾਮ ਹੈ। ਉਹਦੇ ਸੰਬੰਧ ਵਿੱਚ ਹਰ ਘਰ ਦੇ ਵਿੱਚ ਲਾਈਟ ਕਰਕੇ, ਹਰ ਮੰਦਰ 'ਚ ਲਾਈਟ ਕਰਕੇ ਉਹਨਾਂ ਦਾ ਸੁਭਾਗਿਆ ਪ੍ਰਾਪਤ ਕਰਨ ਦਾ ਸਾਨੂੰ ਇੱਕ ਮੌਕਾ ਹੈ। ਸੋ ਮੇਰੀ ਇਹੀ ਰਿਕੁਐਸਟ ਹੈ ਕਿ ਸਾਰੇ ਹੀ ਜੀ, ਜਿਹੜਾ ਜਿਹੜਾ ਵੀ ਸਾਡੀ ਆਵਾਜ਼ ਕੋਈ ਸੁਣੇਗਾ, ਜਾਂ ਵੈਸੇ ਵੀ ਪੂਰੇ ਚੈਨਲਾਂ ਦੇ ਉੱਤੇ ਆ ਰਿਹਾ ਕਿ ਆਪਣੇ ਆਪਣੇ ਘਰਾਂ 'ਚ ਦੀਪਮਾਲਾ ਕਰਨ ਔਰ ਪ੍ਰਾਣ ਪ੍ਰਤਿਸ਼ਠਾ ਦਾ ਦੇਖਣ, ਉਹ ਜਿਹੜਾ ਲਾਈਵ ਪ੍ਰੋਗਰਾਮ ਆ ਉਹਨੂੰ ਵੇਖਣ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰੀ ਫੇਰ ਪ੍ਰਭੂ ਰਾਮ ਜੀ ਭਗਵਾਨ ਦਾ ਸਾਰੇ ਕਾਇਨਾਤ ਦੇ ਉੱਤੇ ਅਸ਼ੀਰਵਾਦ ਦੀ ਕਾਮਨਾ ਕਰਨਾ ਕਿ ਉਹ ਇੱਕ ਇਹੋ ਜਿਹੀ ਹਸਤੀ ਹੋਏ ਨੇ ਜਿਨ੍ਹਾਂ ਨੇ ਕਿ ਹਰ ਦਾ ਭਲਾ ਕੀਤਾ। ਔਰ ਜੇ ਕੁਝ ਕਿਹਾ ਜਾਏ, ਦੇਖਿਆ ਜਾਏ, ਔਰ ਸ਼੍ਰੀ ਰਾਮਚੰਦਰ ਜੀ ਦੀ ਲਾਈਫ ਤੋਂ ਸਾਨੂੰ ਸਾਰਿਆਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸ਼੍ਰੀ ਰਾਮਚੰਦਰ ਜੀ ਨੇ ਆਪਣੇ ਮਾਤਾ ਪਿਤਾ ਦਾ ਹੁਕਮ ਮੰਨ ਕੇ 14 ਸਾਲ ਬਨਵਾਸ ਵੀ ਕੱਟਿਆ। ਉਹਨਾਂ ਨੂੰ ਵੇਖਣਾ ਪੈਂਦਾ ਇਸ ਪਰਿਵਾਰ ਦੇ ਵਿੱਚ ਕਿ ਭਰਾ ਭਰਾ ਨਾਲ ਭਰਾ ਦਾ ਕਿਹੋ ਜਿਹਾ ਵਿਵਹਾਰ ਰਿਹਾ, ਵਾਈਫ ਨਾਲ ਹਸਬੈਂਡ ਦਾ ਕਿਹੋ ਜਿਹਾ ਵਿਵਹਾਰ ਰਿਹਾ, ਮਾਂ ਨਾਲ ਬੇਟੇ ਦਾ ਕਿਹੋ ਜਿਹਾ ਵਿਵਹਾਰ ਰਿਹਾ। ਇਹ ਸਾਰੀਆਂ ਸਿੱਖਿਆਵਾਂ ਸਾਨੂੰ ਇੱਕ ਸ਼੍ਰੀ ਰਾਮ ਜੀ ਦੇ ਲਾਈਫ ਤੋਂ ਮਿਲ ਜਾਂਦੀਆਂ ਨੇ। ਸੋ ਮੈਂ ਜ਼ਿਆਦਾ ਸਮਾਂ ਨਾ ਬੋਲਦਾ ਹੋਇਆ ਇਹੀ ਸਾਰਿਆਂ ਅੱਗੇ ਕਰਾਂਗਾ ਕਿ 22 ਤਰੀਕ ਨੂੰ ਇਹ ਲਾਈਵ ਪ੍ਰੋਗਰਾਮ ਜ਼ਰੂਰ ਦੇਖਣ, ਤੁਹਾਡੇ ਮਨਾਂ ਨੂੰ ਸ਼ਾਂਤੀ, ਭਗਵਾਨ ਰਾਮ ਜੀ ਦਾ ਆਸ਼ੀਰਵਾਦ ਮਿਲੇ, ਹਰ ਘਰ 'ਚ ਖੁਸ਼ੀ ਪ੍ਰਦਾਨ ਹੋਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੀ ਮਾਤਾ ਜੀ।
ਜੈ ਸ਼੍ਰੀ ਰਾਮ। ਅੱਜ ਹੱਲਾ ਪਿੰਡ ਵਿੱਚ ਗੁਰੂ ਨਾਭਾ ਦਾਸ ਜੀ ਸੇਵਾ ਸਮਿਤੀ ਸੁਸਾਇਟੀ ਦੇ ਵਿੱਚ ਸ਼੍ਰੀ ਯੁੱਧਵੀਰ ਜੀ ਨੂੰ ਔਰ ਸਾਰੇ ਪਿੰਡ ਦੇ ਵਿੱਚ ਅਯੋਧਿਆ ਜੀ ਤੋਂ ਆਏ ਹੋਏ ਅਕਸ਼ਤ ਔਰ ਨਿਯੋਤਾ ਜਿਹੜਾ ਹੈ ਉਹ ਦੇਣ ਆਏ ਆ। ਔਰ ਸਾਰਿਆਂ ਦੇ ਅੱਗੇ ਇਹੋ ਹੀ ਬੇਨਤੀ ਕਰ ਰਹੇ ਹਾਂ ਕਿ 22 ਜਨਵਰੀ ਨੂੰ ਭਗਵਾਨ ਸ਼੍ਰੀ ਰਾਮ ਜੀ ਦਾ ਪ੍ਰਾਣ ਪ੍ਰਤਿਸ਼ਠਾ ਜਿਹੜੀ ਅਯੋਧਿਆ ਦੇ ਵਿੱਚ ਹੋ ਰਹੀ ਹੈ, ਬਹੁਤ ਹੀ ਭਵਯ ਕਾਰਜਕ੍ਰਮ ਹੈ। ਪੂਰੇ ਦੇਸ਼ ਵਿਦੇਸ਼ ਦੇ ਵਿੱਚ ਲੋਕ ਇਸ ਉਤਸਵ ਦੇ ਰੂਪ 'ਚ ਮਨਾ ਰਹੇ ਨੇ। ਔਰ ਸਭ ਦੇ ਅੱਗੇ ਇਹੋ ਬੇਨਤੀ ਹੈ ਕਿ 22 ਤਰੀਕ ਨੂੰ ਸਭ ਆਪਣੇ ਆਪਣੇ ਘਰ ਦੇ ਵਿੱਚ ਦੀਪਮਾਲਾ ਕਰੋ ਔਰ ਦੀਵਾਲੀ ਦੇ ਰੂਪ ਦੇ ਵਿੱਚ ਪ੍ਰਭੂ ਦਾ ਜਿਹੜਾ ਹੈ ਆਗਮਨ, ਉਹਦਾ ਨਿਮੰਤਰਣ ਔਰ ਉਹਦੀ ਖੁਸ਼ੀ ਜਿਹੜੀ ਸਾਰੇ ਮਨਾਓ। ਔਰ 500 ਸਾਲਾਂ ਬਾਅਦ ਭਗਵਾਨ ਰਾਮ ਜੀ ਜਿਹੜੇ ਨੇ ਉਹ ਆਪਣੇ ਮਹਿਲਾਂ ਦੇ ਵਿੱਚ ਨਿਵਾਸ ਕਰ ਰਹੇ ਨੇ। ਇਸ ਕਰਕੇ ਸਭ ਨੂੰ ਇਹੋ ਬੇਨਤੀ ਹੈ ਕਿ 22 ਜਨਵਰੀ ਨੂੰ ਰਾਮ ਨਾਮ ਦਾ ਜਾਪ ਕਰੋ, ਸੰਕੀਰਤਨ ਕਰੋ, ਦੀਪਮਾਲਾ ਕਰੋ ਔਰ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਜਿਹੜੇ ਜਿਹੜੇ ਵੀ ਮੰਦਿਰ ਹੈ, ਜਿਸ ਵੀ ਦੇਵੀ ਦੇਵਤੇ ਦੀ, ਜਿਸ ਵੀ ਗੁਰੂ ਮਹਾਰਾਜ ਦੇ ਮੰਦਿਰ ਨੇ, ਉਹਨਾਂ ਮੰਦਿਰਾਂ ਦੇ ਵਿੱਚ ਇੱਕ ਆਯੋਜਨ ਕਰੋ ਔਰ ਸਭ ਨੂੰ ਪ੍ਰਮਾਤਮਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੋ। ਜੈ ਸ਼੍ਰੀ ਰਾਮ।
ਮਾਤਾ ਜੀ, ਸੁਣਨ ਚ ਆ ਰਿਹਾ ਹੈ ਕਿ ਹਰ ਮੰਦਿਰ ਵਿੱਚ LED ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ। ਹਾਂਜੀ। ਤੇ ਲਾਈਵ ਦਰਸ਼ਨ ਕੀਤੇ ਜਾ ਰਹੇ ਨੇ, ਤੇ ਕੀ ਕਹਿਣਾ ਚਾਹੋਗੇ ਕਿ ਕਿੱਦਾਂ ਦਾ ਉਪਰਾਲਾ ਹੈ?
ਹਾਂਜੀ, ਜਿਹੜੇ ਮੰਦਿਰਾਂ ਦੇ ਵਿੱਚ ਇੱਕ ਵੱਡੀ LED ਲਗਾ ਕੇ ਔਰ ਸਭ ਨੂੰ ਮਤਲਬ ਉਸ ਇਕੱਠੇ ਹੋ ਕੇ ਉਸ ਮੰਦਿਰ ਦੇ ਵਿੱਚ ਬੈਠ ਕੇ ਪ੍ਰਭੂ ਦਾ ਜਿੰਨਾ ਵੀ ਸਿੱਧਾ ਪ੍ਰਸਾਰਣ ਦਿਖਾਉਣ ਦਾ ਪ੍ਰੋਗਰਾਮ ਬਣਿਆ ਹੋਇਆ ਹੈ। ਪਰ ਹੋ ਸਕਦਾ ਹੈ ਸਮੇਂ ਦੇ ਮੁਤਾਬਕ ਹਰ ਮੰਦਿਰ ਦੇ ਵਿੱਚ LED ਦੀ ਜਿਹੜੀ ਪੋਸੀਬਿਲਿਟੀ ਨਾ ਹੋ ਪਾਏ, ਕਿਉਂਕਿ ਇੰਨਾ ਜ਼ਿਆਦਾ ਜਿਹੜੀ ਹੈ, ਕਿਉਂਕਿ ਹਰ ਥਾਂ ਤੇ ਹੀ ਇਹ ਸੈਲੀਬ੍ਰੇਟ ਹੋ ਰਿਹਾ ਨਾ, ਹਰ ਮੰਦਿਰ 'ਚ, ਹਰ ਸ਼ਹਿਰ 'ਚ, ਹਰ ਪਿੰਡ ਦੇ ਵਿੱਚ। ਇਸ ਕਰਕੇ ਬੈਠ ਕੇ ਪ੍ਰਭੂ ਦਾ ਗੁਣਗਾਨ ਕਰੋ ਔਰ ਉਹਦੇ ਵਿੱਚ ਵੀ ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ।
ਮਾਤਾ ਜੀ, ਤੁਸੀਂ ਬਹੁਤ ਜਣਿਆਂ ਨੂੰ ਮਿਲੇ ਹੋ ਤੇ ਕਿੱਦਾਂ ਦਾ ਲੋਕਾਂ ਦਾ ਰਿਸਪੌਂਸ ਰਿਹਾ, ਕਿੱਦਾਂ ਦਾ ਉਤਸ਼ਾਹ ਰਿਹਾ?
ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਲੋਕ ਮਤਲਬ ਇਸ ਕੰਮ ਨੂੰ ਆਤਮਾ ਦੇ ਨਾਲ ਮਨਾ ਰਹੇ ਨੇ। ਮਤਲਬ ਜ਼ਰੂਰੀ ਨਹੀਂ ਕਿ ਕੋਈ ਮਤਲਬ ਰਾਮ ਭਗਤ ਹੈ ਜਾਂ ਨਹੀਂ ਹੈ, ਮਤਲਬ ਰਾਮ ਭਗਤ ਦੇ ਮੁਤਾਬਕ ਕਿਸੇ ਦਾ ਵੀ ਭਗਤ ਹੈ, ਪਰ ਉਹ ਰਾਮ ਜਿਹੜਾ ਜਦੋਂ ਇਨਸਾਨ ਮਰ ਜਾਂਦਾ, ਕਿਸੇ ਵੀ ਧਰਮ ਦਾ ਮਰ ਜਾਵੇ, ਤਾਂ ਲੋਕੀ ਕਹਿੰਦੇ ਰਾਮ ਨਾਮ ਸੱਤ ਹੈ। ਮਤਲਬ ਉਸ ਵੇਲੇ ਇਹ ਦੱਸਦੇ ਕਿ ਰਾਮ ਤੋਂ ਵੱਡਾ ਕੁਛ ਨਹੀਂ ਸ੍ਰਿਸ਼ਟੀ ਦੇ ਵਿੱਚ। ਔਰ ਇਸ ਤਰ੍ਹਾਂ ਪਰਮਾਤਮਾ ਪ੍ਰਭੂ ਰਾਮ ਦੇ ਨਾਲ ਹਰ ਇਨਸਾਨ ਜੁੜਿਆ ਹੈ ਔਰ ਇਹ ਮੌਕਾ ਹੈ ਕਿ ਜਿਹੜੇ ਨਹੀਂ ਵੀ ਜੁੜੇ, ਉਹ ਵੀ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਪ੍ਰਭੂ ਦੀ ਕਿਰਪਾ ਹੈ ਕਿ ਜਿਹਨੂੰ ਜਿਹਨੂੰ ਉਹਨੇ ਪਾਤਰ ਬਣਾਇਆ ਹੈ, ਉਹ ਇਸ ਮੌਕੇ ਦੇ ਵਿੱਚ ਪਰਮਾਤਮਾ ਦੇ ਸ਼ਰਨ ਦੇ ਵਿੱਚ ਜਾ ਰਿਹਾ ਹੈ।
जय श्री राम। जय जय श्री राम। मैं हूँ बिंदिया। सबसे पहले मैं एक बात बोलना चाहती हूँ कि जैसे मंदिर टूटते हुए हमने बहुत देखे, लेकिन ये हमारा सौभाग्य है, ये हमारी पीढ़ी का सौभाग्य है कि हम आज मंदिर बनता हुआ देखने जा रहे हैं। ये 5000 साल से इतनी मन की इच्छा थी हर इंसान की, बहुत बहुत मन में इतने बवाल थे कि हमारा मंदिर बने, श्री राम जी का मंदिर बने। आज वो मंदिर बनने जा रहा है। सो मैं भारत के हर एक वासी को, देश के, प्रदेश के वासियों को, पंजाब के वासियों को, हमारे सिटी के वासियों को निवेदन करती हूँ कि ये दिन हर्षोल्लास से मनाएं और इस दिन दीपमाला प्रज्वलित करके, अपने घरों में दीपक जला के, जय श्री राम जी का घोष लगा के सिर्फ एक बार, एक बार प्रधानमंत्री जी का भी धन्यवाद करें, ताकि उन्होंने ये मंदिर बनाने में बहुत बड़ा योगदान दिया है। सो मेरी तरफ से आप सबको, बिंदिया की तरफ से आप सबको मंदिर बनने पे बहुत बहुत बधाई है, बहुत बहुत शुभकामनाएं। धन्यवाद। जय श्री राम।
ਜੈ ਸ਼੍ਰੀ ਰਾਮ।